ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਪੜੋਲ ਖਵਾਈਏ।
ਅੱਜ ਸਬਜ਼ੀ, ਸਾਮਾਂ ਦੀ ਸਬਜ਼ੀ ਜਿਹੜੀ ਆ ਗੁਆਂਢੀਆਂ ਵੱਲ, ਇਹਨਾਂ ਦੇ ਲੱਗੇ ਸੀ ਪੜੋਲ ਬਹੁਤ ਤੇ ਸਾਨੂੰ ਹਾਂ ਹੋ ਗਈ ਆ ਵੀ ਆਂਹਦੇ ਵੀ ਤੁਸੀਂ ਵੀ ਤੋੜ ਲਓ। ਸਾਡੇ ਤੇ ਲੱਗਣੇ ਸ਼ੁਰੂ ਨਹੀਂ ਹੋਏ ਤੇ ਇਹ ਡੈ ਪਈ ਆ, ਇਹਨਾਂ ਦੇ ਲੱਗਣ ਡੇ ਮਹਿਕੇ।
ਸ਼ਹਿਰ ਤੁਮ ਚ ਲੈ ਕੇ ਆ। ਸਾਡੇ ਲੱਗੇ ਆ ਪਰ ਅਜੇ
ਉਹ ਹੋਰ ਹਿਸਾਬ ਦੇ ਆ। ਆਹ ਜੀ ਪੜੋਲ ਸੱਪਾਂ ਵਰਗੀ, ਅਸੀਂ ਵਲੌਗ ਬਣਾਇਆ ਪਿੱਛੇ ਜੇ ਸ਼ੁਰੂ ਸ਼ੁਰੂ ਚ, ਸਾਲ ਹੀ ਹੋ ਗਿਆ ਨਾ, ਸੱਪਾਂ ਜਿਹੀ ਦਿਖਣ ਵਾਲੀ ਸਬਜ਼ੀ ਪੜੋਲ। ਤੇ ਇਹਨਾਂ 'ਚ ਵਾਲ ਘੱਟ ਵਾ ਨਾ, ਇਦਾਂ ਆ ਨਹੀਂ, ਥੋੜੇ ਵਾਲ ਹੈਗੇ।
ਘੱਟ ਨਹੀਂ ਆ ਵਾਲ, ਪੂਰਾ ਸੱਪ ਵਾਂਗੂ ਵੇਖੋ ਕਿੱਦਾਂ।
ਸੱਪ ਵਾਂਗੂ ਆ। ਜਿਹੜੇ ਉਹ ਪਿਛਲੀ ਵਾਰੀ ਉਹ ਬਹੁਤ ਜ਼ਿਆਦਾ ਵਾਲ ਸੀ ਉਹਨਾਂ ਦੇ ਹਨਾ।
ਹਾਂਜੀ। ਆਹ ਵੱਡੇ ਵੱਡੇ।
ਇਹਨਾਂ ਨੂੰ ਸਨੇਕ ਗਾਰਡ ਬੋਲਦੇ ਕਿ ਪਤਾ ਨਹੀਂ ਕਾਰਡ ਬੋਲਦੇ ਆ, ਇੰਨਾ ਨਹੀਂ ਜੇ ਪਤਾ। ਇੰਗਲਿਸ਼ ਹੈ ਗਾਰਡ, GURA, ਪਤਾ ਨਹੀਂ ਇਦਾਂ ਕਰਕੇ ਹੀ ਕੁਛ ਨਾਮ। ਪਰ ਇਹ ਆ ਵੀ ਜਿੱਦਾਂ ਤੇਰੇ ਕੋਲ ਸਬਜ਼ੀ ਨਹੀਂ ਟੁੱਟਣ ਡਈ ਵੇ, ਤੂੰ ਕੀ ਕਰਨਾ ਵਾ? ਪੂਛ ਤੋੜਤੀ ਉਹਦੀ।
ਨਿੱਕੇ ਨਹੀਂ ਪੁੱਤ ਤੋੜਨੇ। ਆਓ ਉੱਤੇ।
ਉਹ ਮੈਂ ਤੋੜਦੇ, ਤੁਸੀਂ ਨਹੀਂ ਇੰਨੇ ਜੋਗੇ ਹੈਗੇ।
ਜੇ ਤੋੜ ਕੇ ਦੱਸ ਦੇ ਸਾਨੂੰ ਤੇ ਫੇਰ ਵੇਖਾਂ ਹਾਂ ਚਾਚੀ।
ਵੱਲ ਐ।
ਚਾਚੀ ਜੀ ਜ਼ੋਰ ਘੱਟ ਵੇਖਾਂ, ਪੜੋਲ ਤੋੜਦਾ ਸਾਰਾ ਹੀ।
ਬਸ ਉਹ ਟੁੱਟਣਾ ਹੁਣ, ਹੁਣ ਇਹਨੂੰ ਲੱਗਣਾ ਵੀ ਨਹੀਂ ਨਾ ਜਿਹੜੇ ਹਿਸਾਬ ਨਾਲ ਖਿੱਚਦੀ ਤੁਸੀਂ ਵੱਲ।
ਕੁਛ ਨਹੀਂ ਹੁੰਦਾ।
ਬਾਕੀ ਨਿੰਮ ਦੇ ਬੂਟੇ ਦੀ ਰੌਣਕ ਵੇਖੋ, ਆਹ ਪਿਲਕਣ ਦਾ, ਦੋਨਾਂ ਦੀ ਇੰਨੀ ਛਾਂ ਆ ਨਾ ਵੀ ਹੱਦਾਂ ਬੰਨੇ ਮੁਕਾ ਖੜੇ ਆ ਦੋਨਾਂ ਬੂਟਿਆਂ ਨੇ। ਇਹ ਪਿਲਕਣ ਦਾ ਬੂਟਾ ਬੋਹੜ ਵਾਂਗੂ, ਇਹਦੀ ਜੇ ਛਾਂ ਵਾਸਤੇ ਕਿਸੇ ਨੇ ਲਾਉਣਾ ਤੇ ਇਹ ਲਾਓ। ਤੇ ਆਹ ਨਿੰਮ ਜਿਹੜੀ ਸਦਾਬਹਾਰ, ਇਹ ਤੇ ਕੀ ਆਂਹਦੇ ਨੇ, ਕੋਈ ਇਲਾਹੀ ਚੀਜ਼ ਹੀ ਆ ਨਿੰਮ ਦਾ ਬੂਟਾ।
ਨਹੀਂ।
ਚਲੋ।
ਇੱਕ ਇੱਕ ਰਹਿ ਗਿਆ, ਉਹ ਤੁਹਾਨੂੰ ਹੈਲਪ ਕਰਨੀ।
ਮੈਂ ਤੈਨੂੰ ਦੱਸਿਆ ਤੇ ਹੈਗਾ ਵੀ ਆਪਣੇ ਬਗੈਰ ਤੂੰ ਨਹੀਂ ਹੈਗੀ ਕਿਸੇ ਜੋਗੀ।
ਬਸ।
ਤੂੰ ਮੇਰੇ ਬਗੈਰ ਨਹੀਂ ਕਿਸੇ ਜੋਗੀ ਹੈਗੀ।
ਆਹੋ ਤੇ ਫੇਰ।
ਆਹ ਵੇਖੀ, ਇਦਾਂ ਥੱਪੜ ਜਾਣਾ ਸਾਡਾ। ਕਿਉਂ ਮਾਰਨੀ ਆ?
ਚੱਲ ਬੜੀ ਆ, ਇੰਨੇ ਕਿਹੜਾ ਭਰ ਕੇ ਬਣਾ।
ਇਹਨੂੰ ਕੋਈ ਲੱਗਿਆ ਕਿ ਨਹੀਂ ਫਲੀਆਂ ਨੂੰ? ਫਲੀਆਂ ਨੂੰ ਫੁੱਲ ਤੇ ਪਏ ਪਰ ਲੱਗਾ ਕੁਛ ਨਹੀਂ। ਫੁੱਲ ਹੈਗੇ।
ਤੁਹਾਡਾ ਵੀ ਲਾਉਣੇ ਤੇ ਆਈ ਆ, ਤੁਹਾਡੇ ਤੇ ਵੀ ਨਾਲ ਹੀ ਲਾ ਦੇਣਗੇ। ਹਾਂ, ਇੱਕੋ ਹੀ ਲਾ ਲਾਂਗੇ ਸਾਰੇ।
ਤੈਨੂੰ ਫ੍ਰੀ ਦੀ ਸਬਜ਼ੀ ਮਿਲਣ ਡਈ ਆ, ਹੁਣ ਲਾਹ ਕੇ ਤੇ ਦੇ। ਦੋ ਕੁ ਆਪਣੇ ਘਰ ਵੀ ਲੱਗੇ ਹਨ, ਉਹ ਵੀ ਤੋੜਦੇ ਜਾ ਕੇ। ਲੈ ਬਣ ਗਈ ਗੱਲ ਕਿ ਅੱਜ ਮੰਗਿਆ ਸਰ ਗਿਆ ਸਬਜ਼ੀ ਦਾ। ਹੁਣ ਆਪਣੀ ਵਾੜੀ 'ਚ ਆ ਗਏ ਆ, ਦੋ ਕੁ ਇੱਥੋਂ ਲੱਭ ਪਏ ਆ।
ਆਹ ਵੇਖੋ ਕਿੱਡੇ ਸੋਹਣੇ ਲਮਕਣ ਡੇ ਆ ਨਾ ਪੜੋਲ, ਜਿੱਦਾਂ ਨਾ ਉਹ ਹੁੰਦੇ, ਸੱਪ ਹੁੰਦੇ ਆ। ਆਹ ਵੇ, ਇਹ ਬੀ ਹੋਰ ਵਾ।
ਇਹ ਬੀ ਹੋਰ ਆ, ਇਹਨਾਂ ਵਾਲਾ ਹੋਰ
ਆ ਜ਼ਿਆਦਾ ਲੰਬਾਈ 'ਚ। ਆਹ ਬਰੀਕ ਬੜੇ ਆ ਜੇ ਗਾਂਹ ਜਾ ਕੇ ਨਾ।
ਰਹਿਣ ਦੇ ਇਹਨਾਂ ਨੂੰ।
ਫੇਰ ਹੋਣਗੇ।
ਇਹ ਪੱਕ ਜਾਣਗੇ ਨਾ। ਤੁਰ ਪਈ ਹੁਣ ਸਬਜ਼ੀ, ਵੱਲਾਂ ਲੱਗ ਗਈਆਂ ਵਾ। ਹੁਣ ਮੌਸਮ ਦੇ ਨਾਲ ਫਰਕ ਪੈ ਗਿਆ। ਇਹ ਫੁੱਲ ਪਏ ਕਿਦਾਂ ਕਰੇਲਿਆਂ ਨੂੰ ਵੀ। ਕਰੇਲੇ ਲੱਗੇ ਸਹੀ ਆ, ਪਰ ਪਤਾ ਨਹੀਂ ਇਹਨਾਂ ਨੂੰ ਕੀ ਨੁਕਸ ਵਾ।
ਇਹ ਹੋ ਜਾਂਦੇ ਆ, ਸੜ ਜਾਂਦੇ, ਕਾਣੇ।
ਸੜ ਜਾਂਦੇ ਆ। ਆਹ ਲੱਗੇ ਵੇ।
ਵੇਹਨੇ ਆ ਭਲਾ ਜੇ ਕਾਣਾ ਨਾ ਪਿਆ ਹੋਇਆ ਤੇ।
ਹੈਗੇ ਨਾ ਹੈਗੇ, ਬੜੇ ਆ।
ਕਰੇਲੇ ਬਹੁਤ
ਇਹਨਾਂ ਨੂੰ ਹੁਣ ਜਿਹਦਾ ਮੌਸਮ ਬਦਲ ਗਿਆ ਨਾ, ਹੁਣ ਭਾਵੇਂ ਲੱਗਣੇ ਸ਼ੁਰੂ ਕਰਨ।
ਆ ਹੁਣ ਤੇ ਮੈਨੂੰ ਸਾਫ਼ ਹੀ ਲੱਗਣ ਡਿਆ।
ਹਾਂ, ਇੱਧਰ ਵੀ ਤਾਂ ਹੈਗੇ ਆ। ਆਹ ਤੁਸੀਂ ਤੋੜੇ ਸਵੇਰੇ?
ਨਾ, ਮੈਂ ਤਾਂ
ਇਹ ਕੌਣ ਤੋੜ ਕੇ ਲੈ ਗਿਆ? ਤੇ ਅਸੀਂ ਪੜੋਲ, ਪਰ ਗਿਫਟ ਮਿਲ ਗਿਆ ਕਿਉਂ ਕਰੇਲਿਆਂ ਦਾ। ਚੱਲ ਲੱਗਣੇ ਸ਼ੁਰੂ ਹੋਏ ਨਾ, ਪਹਿਲਾਂ ਨਹੀਂ ਲੱਗਦੇ ਹੁੰਦੇ।
ਬਾਰਿਸ਼ ਕਰਕੇ ਨਾ ਪਹਿਲਾਂ ਹੁੰਦੇ ਸੀ ਕਾਣੇ ਹੋ ਜਾਂਦੇ ਸੀ ਤੇ ਇਸ ਕਰਕੇ ਵੇਖਣੀ ਛੱਡ ਛੱਡੇ ਸੀ ਵੀ ਕਾਣੇ ਹੋ ਜਾਂਦੇ ਆ।
ਹਾਂ ਵੀ ਆਜ਼ਾਦ ਦਾ ਫਾਇਦਾ ਬੜਾ ਹੁੰਦਾ।
ਅਜੇ ਵੀ ਤੇ ਵਿੱਚ ਕਈ ਕਾਣੇ ਆ।
ਬੜੇ, ਪਰ ਹੈ ਆ ਵੀ ਇਹ ਹੁਣ ਰੁਕਦੇ ਨਹੀਂ, ਬਸ ਆ ਗਏ ਆ।
ਬਹੁਤ ਆਹ ਜਿਹੜੀ ਗੱਲ ਸਾਡੀ ਪਿਛਲੇ ਸਾਲ ਦੀ ਹੈ ਨਾ।
ਪਿਛਲੇ ਸਾਲ ਦੀ ਆਪੇ ਉੱਗੀ ਸੀ ਇੱਕ, ਦੋ ਸਗੋਂ ਮੁੱਲ ਲਿਆ ਕੇ ਲਾਈਆਂ, ਉਹਨਾਂ ਨੂੰ ਘੱਟ, ਉਹਨਾਂ ਗਰੋਥ ਵੀ ਘੱਟ ਕੀਤੀ, ਪਰ ਪਿਛਲੇ ਸਾਲ ਵਾਲੀ ਨੇ ਜ਼ਿਆਦਾ ਕੀਤੀ ਆ। ਆਪਣੀ ਜੀ ਤਾਂ ਆਹ ਦੇਖ ਕਿੱਥੇ ਲੁਕੇ ਬੈਠੇ ਆ। ਉਹ ਛੋਟਾ ਬੱਚਾ ਵਾ। ਕੀ ਪੱਤੇ ਗਿਣ ਡਈ ਇਹਨਾਂ ਦੇ?
ਮੈਂ ਕਿਹਾ ਸ਼ਾਇਦ ਕਿ ਤੋਰੀ ਵੀ ਲੱਭ ਜਾਏ, ਬੱਲਾਂ ਵੀ ਬੜੀਆਂ ਸੰਘਣੀਆਂ ਵਾ।
ਲੈ ਇਹ ਪਤਾ ਨਹੀਂ ਐਤਕੀ ਕੀ ਬਿਮਾਰੀ ਪਈ ਆ, ਕੱਦੂ ਵੀ ਰੋਈ ਜਾਣ ਡੇ ਆ ਤੇ ਤੋਰੀਆਂ ਵੀ ਰੋਈ ਜਾਣ ਡੀਆਂ। ਸ਼ੁਰੂ ਸ਼ੁਰੂ ਸਗੋਂ ਲੱਗ ਪਈਆਂ ਸੀ, ਹੁਣ ਤੇ ਕੁਛ ਨਹੀਂ ਹਾਲ, ਬਸ ਖਲਾਰ ਹੀ ਪਈ ਜਾਣ ਡਿਆ, ਵੱਧਦੀਆਂ ਜਾਣ ਡੀਆਂ। ਜਦੋਂ ਬਹਾਰ ਲੰਘ ਗਈ ਫੇਰ ਆਪਾਂ ਇਹਨਾਂ ਨੂੰ ਕੀ ਕਰਨਾ ਵਾ?
ਦੋ ਚਾਰ ਲੱਗ ਹਨਾ।
ਤੇ ਕੱਦੂਆਂ ਦਾ ਵੀ ਇਹੋ ਹਾਲ ਵੀ ਲੱਗਦੇ ਬਹੁਤ ਆ, ਪਰ ਹੈਂ
ਕੱਦੂ ਇੱਕ ਲੱਗਾ ਜੇ ਰਾਇਤੇ ਵਾਸਤੇ ਜਾਂ ਕੋਫਤੇ ਬਣਾ ਲਾਂਗੇ। ਹਾਂ,
ਚਲੋ ਬੜਾ ਵਾ, ਇਹਨਾਂ ਹੀ ਬੜਾ ਵਾ, ਬੀਜ ਦਾ ਮੁੱਲ ਮੁੜ ਗਿਆ।
ਇੱਕ ਲੱਗਾ ਜੇ ਤੇ ਇਹਨੂੰ ਲਾ ਲਈਏ ਟਾਈਮ ਨਾਲ ਹੀ, ਨਹੀਂ ਤੇ ਹੋਰ ਕੋਈ ਲਾ ਕੇ ਲੈ ਜਾਊ।
ਆਹੋ ਇਹ ਵੀ ਗੱਲ ਠੀਕ ਆ, ਲਾ ਲਿਆ। ਨਵਾਂ ਤੇ ਕਰੀਏ ਕੱਦੂ ਆਪਣਾ, ਹੱਥ ਪਹੁੰਚ ਜੂਗਾ ਕਾਵਾਂ?
ਆਹੋ, ਖਿੱਚ ਲਾ।
ਖਿੱਚ ਲਾ, ਕੋਈ ਨਹੀਂ, ਵੇਖ ਲੈਨੇ ਭਲਾ।
ਕੀ ਅੱਗੇ ਯਾਰ ਸੁੱਕ ਗਈ ਆ।
ਥੱਲਿਓਂ ਵੱਢ ਲਾ, ਮੈਂ ਨਾ ਵਾਲ ਤੇ ਕੰਮ ਹੀ ਮੁੱਕ ਜੇ। ਕੱਦੂ ਲਾਉਣਾ ਭਾਵੇਂ ਜਿੱਦਾਂ ਮਰਜ਼ੀ ਲੱਥ ਜੇ, ਭਾਵੇਂ ਬਾਕੀ ਸਭ ਕੁਝ ਖਰਾਬ ਹੋ ਜੇ। ਵੇਖੀ
ਇਹ ਵੀ ਮੈਨੂੰ ਲੱਗਦਾ ਖਰਾਬ ਆ ਵਿੱਚੋਂ, ਜਿੰਨੇ ਕਿ ਇਹਨੂੰ ਦਾਗ ਲੱਗੇ ਆ, ਖਰਾਬ ਹੀ ਲੱਗਦਾ।
ਚੱਲ ਆ ਜਾ।
ਤੋਰੀਆਂ ਵੇਖਾਂ ਭਲਾ।
ਤੋਰੀਆਂ ਹੈ ਨਹੀਂ, ਮੈਂ ਵੇਖ ਲਿਆ ਇੱਥੋਂ ਹੀ, ਤੋਰੀ ਨਹੀਂ ਲੱਭਣੀ ਕੋਈ।
ਹੈਗੀ ਇੱਕ ਪਰ
ਆ ਇਕਲੌਤੀ ਤੋਰੀ ਲੱਗੀ ਐ, ਇਹਨੂੰ ਆਪਾਂ ਛੱਡ ਚੱਲੇ ਆ ਕਿ ਤੂੰ ਕੋਈ ਨਹੀਂ ਐਸ਼ ਕਰ, ਆਪਣੀ ਜ਼ਿੰਦਗੀ ਭੋਗ, ਤੈਨੂੰ ਕੁਛ ਨਹੀਂ ਕਹਿਣਾ। ਚੱਲੀਏ।
ਆਹ ਆਹੋ, ਤੇ ਆਹ ਪਤਾ ਨੀ ਕਿੱਦਾਂ ਸੁੱਕ ਗਈ ਖਰੇ ਗੱਲੜ ਨੇ ਟੁੱਕ।
ਇਹ ਗੱਲ ਜਿਹੜਾ ਟੇਸਟ ਕਰਦਾ ਰਿਹਾ ਇਹਨੂੰ, ਹੋਰ ਨਹੀਂ ਗੱਲ ਕੋਈ।
ਇਹਨੇ ਨਾ ਅੱਧ ਵਿੱਚ ਘਰੋਂ ਟੁੱਕਤੀ, ਉੱਤੋਂ ਵੀ ਵੱਲ ਹਰੀ ਆ ਤੇ ਥੱਲੇ ਵੀ ਹਰੀ ਆ, ਤੇ ਵਿੱਚ ਘਰੋਂ ਟੁੱਕ ਛੜੀ ਆ।
ਕੋਈ ਨਹੀਂ। ਸਬਜ਼ੀਆਂ ਜਿਹੜੀਆਂ ਵਾ, ਭਿੰਡੀਆਂ ਤੇ ਕਰੇਲੇ ਤੇ ਇੱਕ ਕੱਦੂ ਲੱਭ ਗਿਆ, ਬਾਕੀ ਤੋਰੀ ਆਪਾਂ ਛੱਡ ਆਏ ਆ।
ਮੈਨੂੰ ਲੱਗਦਾ ਵਾ ਵੀ ਭਿੰਡੀਆਂ ਜਿਹੜੀਆਂ ਆਪਣੀਆਂ ਲਾਸਟ ਚ ਵਾਏ ਭਿੰਡੀਆਂ ਜਿਹੜੀਆਂ ਚਾਰ ਕੁ ਲੱਥੀਆਂ ਹਨਾ, ਉਹ ਬੂਟੇ ਪੱਕ ਗਏ ਆ।
ਹਾਂ ਐਂਡ ਹੋ ਗਿਆ,
ਤੇ ਕੱਦੂ ਵੀ ਮੇਰੇ ਹਿਸਾਬ ਨਾਲ ਲਾਸਟ ਹੀ ਲੱਗਣਾ, ਜਿਹੜੇ ਹਿਸਾਬ ਨਾਲ ਵੱਲ ਸੁੱਕਣ ਡਈ ਆ। ਤੋਰੀਆਂ ਦੀ ਆਸ ਹੈਗੀ ਆ।
ਲਾਸਟ ਹੋਈ ਗਿਆ। ਉਹ ਟੰਗਿਆ ਰਹਿ ਗਿਆ, ਕੀ ਇਹਨੂੰ ਕਹਿੰਦੇ ਆ, ਪੜੋਲ।
ਪੜੋਲ, ਪੜੋਲ ਛੋਟੇ ਅਜੇ।
ਚਲੋ ਚਲੀਏ ਫਿਰ।
ਹਾਂਜੀ,
ਸਬਜ਼ੀ ਲਾਉਂਦਿਆਂ ਸਾਹ ਚੜ ਗਿਆ, ਪਾਣੀ ਲੈ ਕੇ ਆਈ। ਲੈ ਸਬਜ਼ੀ ਤੋੜਨ ਆਏ ਸੀ ਤੇ ਚਾਹ ਪੀਣ ਲੱਗ ਪਏ ਆ।
ਇਹਨਾਂ ਦੀ ਰੱਖ ਦੇ
ਚਾਹ ਪੀਣ ਦਾ ਕਾਰਨ ਮੇਨ ਇਹ ਆ ਵੀ ਚਾਹ ਚਾਚੀ ਦੀ ਗੁੜ ਵਾਲੀ ਆ, ਹੋਰ ਨਹੀਂ ਗੱਲ ਕੋਈ। ਤੇ ਗੁੜ ਵਾਲੀ ਚਾਹ ਨੂੰ ਨਾ ਤੇ ਹੁੰਦੀ ਨਹੀਂ ਆ, ਇਹ ਕਰਕੇ ਅਸੀਂ ਆਖਿਆ ਵੀ ਆਉਣ ਦੋ, ਚੱਲ ਕੋਈ ਗੱਲ ਨਹੀਂ। ਤੇ ਸਬਜ਼ੀ ਆਪਾਂ ਤੋੜ ਲਈ ਤੇ ਹੁਣ ਬਹਿ ਕੇ ਪਹਿਲਾਂ ਪੀਂਦੇ ਆ ਚਾਹ।
ਮੇਰੇ ਵੰਡੇ ਦੀ ਸ਼ੈਰੀ ਨੂੰ ਦੇ ਦਿਓ।
ਸ਼ਾਰੀ ਆਵੇ ਵਾਧੂ ਹੀ ਕੱਪ ਹੁੰਦਾ।
ਮੈਂ ਪੀ ਲਾਂਗਾ ਤੇਰੇ ਵੰਡੇ ਦੀ, ਮੇਰਾ ਨਾਮ ਲੈ ਲਿਆ ਕਰ।
ਨਹੀਂ, ਤੁਸੀਂ ਪੀ ਲਓ, ਮੈਂ ਸ਼ਾਇਦ ਜ਼ਿਆਦਾ ਪੀ ਲਈ ਕਿ ਨਹੀਂ ਪੀ ਲਈ।
ਵੇਖੋ ਆਂਦੀ ਉਹ ਹੋਰ ਪਾਸੇ,
ਮੈਂ ਮੇਰਾ ਪੁੱਤਰ ਪੀ ਲੇਗਾ ਮੇਰੇ ਵੰਡੇ ਦੀ।
ਮੈਂ ਕੀ ਆ।
ਮੈਂ ਵੀ ਤੇਰਾ ਕੁਝ ਲੱਗਦਾ।
ਤੇ ਆਪਣੀ ਸਬਜ਼ੀ ਲੈ ਲਓ ਆਪਣੀ ਜੋਗੀ।
ਸਬਜ਼ੀ ਦੀ ਵੰਡ ਕਰ ਲਓ ਹੁਣ।
ਥੋੜੀ ਜਿਹੀ। ਇੱਕ ਲੈਣ ਗਏ ਸਬਜ਼ੀ, ਵੇਖ ਲਓ ਤਿੰਨ ਚਾਰ ਲੈਣ ਦੀਆਂ। ਮੈਂ ਲਾਸਟ ਆ ਭਿੰਡੀਆਂ ਸਾਡੀਆਂ ਵੀ ਜਿਹੜੀਆਂ ਚਾਰ ਬਸ।
ਭਿੰਡੀਆਂ ਵੀ ਲੈਂਦੀ। ਭਿੰਡੀਆਂ ਤੁਹਾਡੀਆਂ ਪੱਕ ਗਈਆਂ।
ਬੂਟੇ ਪੱਕ ਗਏ, ਹੈ ਨਹੀਂ ਹੁਣ।
ਬਸ ਆਖਰੀ ਸਬਜ਼ੀ ਭਿੰਡੀਆਂ ਦੀ ਵੀ।
ਹੋਰ ਪਾ ਦਈਏ।
ਚੰਗਾ ਚਾਚੀ ਫਿਰ।
ਘਰ ਖੜਨ ਤੋਂ ਪਹਿਲਾਂ ਛੁੱਟੀ ਜਾਣ ਡਈ ਆ।
ਧੰਨਵਾਦ, ਚਾਰ ਪੜੋਲ ਲਏ ਆ।
ਇੱਥੇ ਛੁੱਟੀ ਜਾਣ ਡਏ ਵੀ ਸਾਡੇ ਘਰੇ ਨਹੀਂ ਜਾਪਦੇ।
ਇਹ ਬਣ ਕੇ ਆਉਣਗੇ।
ਜੇ ਕਰੇਲੇ ਜਿਹੜੇ ਕਿ ਨਹੀਂ, ਜੇ ਲੈਣੇ ਹੋਣਗੇ ਤੇ ਕਰੇਲੇ ਉੱਥੋਂ ਲਾਹ ਲਿਓ, ਕਿਉਂਕਿ ਅਸੀਂ ਓਨੇ ਕੁ ਲਾਏ ਜਿੰਨੇ ਕੁ ਬਣਾਉਣੇ ਆ।
ਇਹ ਸਬਜ਼ੀ ਦਾ ਆਧਾਰ ਜਿਹੜਾ ਚੱਲਦਾ ਰਹਿੰਦਾ ਆਂਢ ਗੁਆਂਢ ਇਦਾਂ ਹੀ।
ਤੇ ਕਰੇਲੇ ਵਾਧੂ ਲੱਗੇ ਆ ਤੇ ਜਿੰਨੇ ਮਰਜ਼ੀ ਲਾ ਲਿਓ।
ਅਜੇ ਹੈਗੇ, ਅੱਜ ਬਣਾਏ।
ਅਜੇ ਇਹ ਚੋਂ ਬਣ ਕੇ ਵੀ ਸੌਣਾ ਵਾ।
ਹੈਂ? ਆਹੋ, ਬਣ ਕੇ ਵੇਖ ਲਿਓ, ਜਿਹੜੀ ਚੀਜ਼ ਕਰੇਲੇ ਖਾਣੇ ਹੋਣਗੇ ਬਣਾ ਲਾਂਗੇ, ਕਰੇਲੇ ਲੈ ਲਿਓ। ਨਹੀਂ ਤੇ ਪੜੋਲ ਭਰ ਕੇ ਬਣਾਉਣੇ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਣਾ ਲਾਂਗੇ ਅਸੀਂ ਆਪੇ।
ਤੇ
ਚਲੋ।
ਆਹੋ, ਵੇਖ ਲਿਓ।
ਚਲੋ ਜੀ, ਆਂਢ ਗੁਆਂਢ ਚੋਂ ਲਿਆਂਦੀ ਸਬਜ਼ੀ, ਹੁਣ ਆਪਣੇ ਆ ਵੱਲਾਂ ਫਰੋਲ ਲਈਏ।
ਨਹੀਂ, ਇਹ ਨਿੱਕੇ ਆ।
ਹੈਂ? ਨਹੀਂ ਚੰਗੇ?
ਨਹੀਂ, ਨਿੱਕੇ ਆ, ਵੇਖੋ ਪਤਲਾ ਵਾ ਜੇ। ਤੇ ਇੱਕ ਆ ਉੱਤੇ, ਉਹ ਵੀ ਪਤਲਾ।
ਹੈਗਾ।
ਪਤਲੇ ਅਗਲੀ ਵਾਰ ਨੂੰ ਜਿਹੜੇ ਉਹ ਲੱਗੇ ਆ ਨਾ, ਉਹਨਾਂ ਦੇ ਨਾਲੇ ਵੱਡੇ ਹੋਣੇ ਆ। ਫੇਰ ਅਗਲਾ ਡੰਗ ਜਿਹੜਾ ਉਹ ਬਣ ਜਾਣਾ।
ਚੱਲ ਠੀਕ ਆ, ਵੇਖੋ ਵੇਲ ਹੈਗੀ ਆ। ਇਹਨਾਂ ਦੀ ਕਰ ਦਈਏ ਕਟਿੰਗ ਆ ਇਹਨਾਂ ਦੀ, ਹੋਰ ਕਿਹਦੀ? ਨਹੀਂ ਨਹੀਂ, ਆਹ ਸਬਜ਼ੀ ਦੀ।
ਮੈਂ ਇਹਨਾਂ ਦੀ ਕਹਿਣਾ, ਮੈਂ ਮਾਲੀ ਕਰੂ ਇਹਨਾਂ ਦੀ। ਤੇ ਆਹ ਸਬਜ਼ੀ ਹੁਣ ਕਰਦੇ ਆ, ਬਣਾਉਂਦੇ ਆ। ਪਿਛਲੀ ਵਾਰੀ ਨਾ ਜਦੋਂ ਅਸੀਂ ਵਲੌਗ ਪਾਇਆ ਸੀ ਪੜੋਲਾਂ ਦੀ ਸਬਜ਼ੀ ਦਾ ਤੋੜਨ ਦਾ, ਉਦੋਂ ਵਿੱਚ ਕਮੈਂਟ ਆਏ ਸੀ ਕਾਫੀ ਵੀ ਇਹਨੂੰ ਬਣਾਉਣੀ ਵੀ ਦੱਸੋ ਕਿੱਦਾਂ ਬਣਦੀ ਆ। ਤੇ ਇਹਦਾ ਕੋਈ ਔਖਾ ਕੰਮ ਨਹੀਂ ਹੈਗਾ, ਬਸ ਜਿਵੇਂ ਕਰੇਲੇ ਅਸੀਂ ਬਣਾਉਂਦੇ ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਵੀ ਆਹ ਪਿਆਜ਼ ਕੱਟ ਕੇ ਤੇ ਮਸਾਲਾ ਤਿਆਰ ਪਾ ਕੇ ਸਾਰਾ ਲੂਣ ਮਿਰਚ ਮਸਾਲਾ ਤੇ ਤਿਆਰ ਕਰ ਲੈਣਾ, ਜਿਹੜੀ ਭਰਵੀਂ ਸਬਜ਼ੀ ਬਣਦੀ ਆ। ਫਿਰ ਛੋਟੇ ਛੋਟੇ ਇਹਨੂੰ ਛਿੱਲ ਕੇ ਐਡੇ ਐਡੇ ਪੀਸ ਕਰ ਲੈਣੇ ਆ ਤੇ ਇਹਦੇ ਵਿੱਚ ਕੱਟ ਲਾ ਦੇਣੇ ਆ ਤੇ ਇਹਨਾਂ ਨੂੰ ਭਰ ਲੈਣਾ। ਸੌਖਾ ਕੰਮ ਆ। ਐਦਾਂ ਇਹਦੇ ਵਿੱਚੋਂ ਆਹ ਜਾਲੀ ਜਿਹੀ ਕੱਢ ਕੇ ਤੇ ਇਹਦੇ ਵਿੱਚ ਆਹ ਮਸਾਲਾ ਭਰ ਲੈਣਾ ਵਾ ਤੇ ਇਹਨੂੰ ਤੇਲ 'ਚ ਫਰਾਈ ਕਰ ਲੈਣਾ, ਸਿੰਪਲ ਜਿੱਦਾਂ ਕਰੇਲੇ ਬਣਾਈਦੇ ਆ। ਤੇ ਟੇਸਟ ਬਹੁਤ ਵਧੀਆ ਬਣਦੀ ਏ, ਕੱਟਣ ਨਾਲੋਂ ਜ਼ਿਆਦਾ ਸਾਨੂੰ ਤੇ ਭਰੇ ਦੀ ਜ਼ਿਆਦਾ ਸਵਾਦ ਲੱਗੀ।
ਸੌਫਟ ਜਿਹੀ ਸਬਜ਼ੀ ਬਣਦੀ, ਬੜੀ ਸਵਾਦ।
ਹਾਂਜੀ, ਬੜੀ ਸੌਫਟ ਜਿਹੀ ਬਣਦੀ, ਬਣ ਵੀ ਝੱਟ ਜਾਂਦੀ ਏ, ਨਰਮ ਜਿਹੀ ਹੁੰਦੀ ਏ ਨਾ। ਤੇ ਬਾਕੀ ਕੱਟ ਕੇ ਵੀ ਬਣ ਜਾਂਦੀ ਏ, ਜਿੱਦਾਂ ਤੋਰੀਆਂ ਬਣਾਈ ਦੀਆਂ ਸੇਮ ਇਦਾਂ ਹੀ ਕੱਟ ਕੇ ਤੇ ਉਹਨੂੰ ਪਿਆਜ਼ ਨਾਲ ਤੜਕਾ ਲਾ ਲਓ ਤੇ ਕੱਟ ਕੇ ਬਣ ਜਾਂਦੀ।
ਤੇ ਪਿਛਲੀ ਵਾਰੀ ਜਦੋਂ ਆਪਾਂ ਵਲੌਗ ਪਾਇਆ ਤੇ ਬੜੇ ਭੈਣ ਭਰਾ ਪੁੱਛਦੇ ਸੀ ਵੀ ਅਸੀਂ ਤਾਂ ਪਹਿਲੀ ਵਾਰੀ ਵੇਖੀ ਆ ਇਦਾਂ ਦੀ ਸਬਜ਼ੀ ਮਤਲਬ। ਤੇ ਪਰ ਇਹ ਆਮ ਹੀ ਮਿਲ ਜਾਂਦੀ ਆ, ਹੋ ਜਾਂਦੀ ਆ। ਹੋ ਸਕਦਾ ਕਈਆਂ ਜਗ੍ਹਾ ਤੇ ਨਾ ਮਿਲਦੀ ਹੋਏ, ਪਰ ਸਾਡੇ ਆਮ ਹੀ ਆ।
ਤੇ ਕਈਆਂ ਤੇ ਇਹਨੂੰ ਪਰਵਲ ਬੋਲਦੇ, ਦੱਸਿਆ ਸੀ ਵਿੱਚ ਵੀ ਸਾਡੇ ਪਰਵਲ ਬੋਲਦੇ ਆ, ਸਾਡੇ ਪੜੋਲ ਬੋਲਦੇ ਆ, ਕਈ ਕਚਰਿੰਡੇ ਵੀ ਬੋਲਦੇ ਸੀ ਘਰੇ, ਆਪਣੇ ਆਪਣੇ ਨਾਂ ਹੁੰਦੇ ਸਾਰਿਆਂ ਦੇ।
ਨਾਂ ਯਾਦ ਆ ਗਿਆ।
ਤੇ ਪਰ ਅਸੀਂ ਪੜੋਲ ਬੋਲਦੇ ਆ ਇਹਨਾਂ ਨੂੰ। ਤੇ ਇਸ ਕਰਕੇ ਏਦਾਂ ਛੋਟੇ ਛੋਟੇ ਪੀਸ ਕੱਟ ਲਓ, ਭਾਵੇਂ ਵੱਡੇ ਕੱਟ ਲਓ, ਭਾਵੇਂ ਛੋਟੇ ਕੱਟ ਲਓ, ਤੇ ਇਹਨਾਂ ਨੂੰ ਬਸ ਕੱਟ ਲਾ ਕੇ ਤੇ ਭਰ ਲੈਣਾ ਵਾ ਤੇ ਸੇਮ ਤੇਲ 'ਚ ਪਾ ਕੇ ਫਰਾਈ ਕਰ ਲੈਣਾ ਵਾ ਤੇ ਬਣ ਵੀ ਛੇਤੀ ਜਾਣੀ ਆ ਤੇ ਬਹੁਤ ਟੇਸਟੀ ਬਣਦੀ ਸਬਜ਼ੀ। ਬਸ ਇਹੋ ਹੀ ਮੇਨ ਹਨਾ।
ਬਸ ਇਹੀ ਮੈਂ ਨਾਲ ਚੱਲ ਦੱਸ ਦਾਂਗੇ ਵੀ ਪਿਛਲੀ ਵਾਰੀ ਨਹੀਂ ਬਣਾਇਆ ਗਿਆ ਸਾਡੇ ਕੋਲੋਂ ਵਲੌਗ ਸਬਜ਼ੀ ਕੱਟਣ ਦਾ, ਬਣਾਉਣ ਦਾ।
ਹਾਂਜੀ।
ਤੇ ਬਾਕੀ ਚਲੋ ਸੇਮ ਹੀ ਜਿੱਦਾਂ ਕਰੇਲੇ ਭਰਦੇ ਆ।
ਜਦੋਂ ਅਸੀਂ ਸਬਜ਼ੀ ਲਾਈ ਸੀ ਨਾ, ਉਦੋਂ ਵੀ ਦੋ ਕਮੈਂਟ ਆਏ ਸੀ ਵਿੱਚ, ਆਂਦੇ ਸੀ ਵੀ ਬਣਾਉਣੀ ਦੱਸਿਓ ਕਿੱਦਾਂ ਬਣਦੀ ਆ, ਤੇ ਇਸ ਕਰਕੇ ਮੈਂ ਦੱਸਣ ਲੱਗੀ ਆ ਵੀ ਏਦਾਂ ਹੀ ਸਿੰਪਲ ਹੀ ਬਣਨੀ ਆ, ਜ਼ਿਆਦਾ ਕੋਈ ਔਖਾ ਕੰਮ ਨਹੀਂ ਹੈਗਾ। ਤੇ ਬਾਕੀ ਆਪਣੇ ਹਿਸਾਬ ਨਾਲ ਤੁਸੀਂ ਜੋ ਵੀ ਲੂਣ ਮਿਰਚ ਮਸਾਲਾ ਜਿੱਦਾਂ ਵੀ ਪਾਉਣਾ ਵਾ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਵਾ।
ਚਲੋ ਠੀਕ ਆ ਫਿਰ, ਬਸ ਇੰਨਾ ਦੱਸਣਾ ਇਹਨਾਂ।
ਮੈਂ ਇੱਕ ਗੱਲ ਕਹਿਣ ਲੱਗੀ, ਮੈਨੂੰ ਚੇਤਾ ਭੁੱਲ ਗਿਆ, ਪਤਾ ਨਹੀਂ ਕਿਹੜੀ ਗੱਲ ਕਰਨ ਲੱਗੀ।
ਚੱਲ ਰਹਿਣ ਦੇ ਫਿਰ ਜੇ ਚੇਤਾ ਭੁੱਲ ਗਿਆ।
ਭੁੱਲ ਗਿਆ ਵੀ ਕਿਹੜੀ ਗੱਲ ਕਰਨ ਲੱਗੀ।
ਛੱਡ ਪਰਾਂ। ਚਲੋ ਠੀਕ ਆ।
ਹਾਂਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।